ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤਿੰਨ ਐਨੀਮਲ। ਸੋ ਦੋਸਤੋ, ਉਹਨਾਂ ਦੀ ਜਿਹੜੀ ਫੁੱਲ ਡਿਟੇਲ ਆ ਆਪਾਂ ਭਾਜੀ ਹੋਣਾਂ ਨਾਲ ਪੁੱਛ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਦੋਸਤੋ, ਇੱਕ ਜਰਸੀ ਵਹਿੜ ਹੈਗੀ ਆ, ਇੱਕ ਜਿਹੜੀ ਝੋਟੀ ਹੈਗੀ ਆ ਬਹੁਤ ਜ਼ਿਆਦਾ ਖੂਬਸੂਰਤ ਚੰਗੀ ਮਿਲਕ ਲਾਈਨ ਵਾਲੀ, ਇੱਕ ਦੋਸਤੋ ਜਿਹੜਾ ਨਾਲ ਮਾਲੀ ਹੈਗਾ ਨੀਲੀ ਰਾਵੀ ਦੇ ਵਿੱਚ ਦੋਸਤੋ ਕੱਟਾ ਹੈਗਾ। ਭਾਜੀ ਹੁਣਾਂ ਦੇ ਕੋਲ ਨੇ ਤਿੰਨੇ ਐਨੀਮਲ ਸੇਲ ਵਾਸਤੇ ਅਵੇਲੇਬਲ ਨੇ। ਸੋ ਦੋਸਤੋ, ਜਿਹੜਾ ਪਿੰਡ ਹੈਗਾ ਵਲਟੋਹਾ ਪਿੰਡ ਹੈਗਾ ਜੀ, ਤਹਿਸੀਲ ਜਿਹੜੀ ਪੱਟੀ ਪੈਂਦੀ ਇਸ ਨੂੰ ਤੇ ਜ਼ਿਲ੍ਹਾ ਜਿਹੜਾ ਤਰਨਤਾਰਨ ਆ ਜਾਂਦਾ ਹੈ ਜੀ। ਸੋ ਓਨਰ ਇਸ ਦੇ ਭਾਜੀ ਸੁਖਦੇਵ ਸਿੰਘ ਜੀ ਹਨ। ਇਸ ਘਰ ਦੀਆਂ ਦੋਸਤੋ ਪਹਿਲਾਂ ਵੀ ਵੀਡੀਓ ਆਪਾਂ ਦੋ ਤੋਂ ਤਿੰਨ ਅਪਲੋਡ ਕਰ ਚੁੱਕੇ ਹਾਂ ਆਪਣੇ ਚੈਨਲ ਤੇ। ਸੋ ਅੱਜ ਜਿਹੜੇ ਪਸ਼ੂ ਸੀਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਜਿਹੜੇ ਆਪਣੇ ਸੇਲ ਵਾਸਤੇ ਅਵੇਲੇਬਲ ਹਨ। ਸੋ ਆਪਾਂ ਚੱਲਦੇ ਹਾਂ ਜੀ, ਵੀਡੀਓ ਜ਼ਿਆਦਾ ਲੰਬੀ ਨਾ ਕਰਦੇ ਹੋਏ ਭਾਜੀ ਹੁਣ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਸੋ ਭਾਜੀ ਸੁਖਦੇ ਸੁਖਦੇਵ ਸਿੰਘ ਜੀ, ਇੱਕ ਵਾਰੀ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ।
ਬਹੁਤ ਬਹੁਤ ਤੁਹਾਡਾ
ਠੀਕ ਹੈ ਜੀ। ਸੋ ਭਾਜੀ ਅੱਜ ਆਪਾਂ ਲੈ ਕੇ ਆਏ ਹਾਂ ਜੀ ਤਿੰਨ ਪਸ਼ੂ ਆਪਣੇ ਕੋਲ ਜੀ।
ਹਾਂਜੀ ਹਾਂਜੀ
ਠੀਕ, ਇੱਕ ਜਰਸੀ ਦੇ ਵਿੱਚ ਪਹਿਲੇ ਨੰਬਰ ਤੇ ਆਪਾਂ ਜੇ ਗੱਲ ਕਰੀਏ ਵਹਿੜ ਖੜੀ ਹੈ ਆਪਣੇ ਕੋਲ।
ਹਾਂਜੀ ਮੈਂ
ਠੀਕ ਹੈ ਜੀ। ਤੇ ਆਪਾਂ ਭਾਜੀ ਇਹਦੀ ਜਾਣਕਾਰੀ ਆਪਣੇ ਵੀਰਾਂ ਨਾਲ ਜ਼ਰੂਰ ਸਾਂਝੀ ਕਰੀਏ ਤੇ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਸੂਣ ਜਾ ਰਹੀ ਹੈ, ਦੋ ਸੂਏ ਅੱਗੇ ਸੂਈ ਹੈ।
ਠੀਕ ਹੈ ਜੀ।
ਹਾਂਜੀ
ਤੀਜਾ ਸੂਆ ਸੂਣ ਜਾ ਰਹੀ ਹੈ ਇਸ ਟਾਈਮ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਦੀ ਭਾਜੀ ਇਹ ਦਿਨ ਲੈ ਜਾਏਗੀ, ਕਿੰਨੇ ਕੁ ਦਿਨ ਅੱਜ ਤੋਂ?
ਇਹ ਅੱਠ ਅੱਠ ਨੌ ਦਿਨ ਲੱਗੂਗੀ ਇਹਦੇ ਬਾਅਦ।
ਠੀਕ ਹੈ ਜੀ। ਠੀਕ ਹੈ। ਬਾਕੀ ਜਾਤ ਵਿੱਚ ਆ ਪਿਓਰ ਆਪਾਂ ਕਹਿ ਸਕਦੇ ਜਰਸੀ ਆ।
ਪਿਓਰ ਪਿਓਰ ਜਰਸੀ।
ਠੀਕ ਹੈ। ਛੋਟਾ ਕੰਨ ਆ ਕਿਸਾਨ ਵੀਰੋ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਬਾਕੀ ਛੋਟੀ ਬੂਥੀ ਆ। ਭਾਜੀ ਉਹਨਾਂ ਦੱਸਿਆ ਵੀ ਅੱਠ ਤੋਂ ਨੌ ਦਿਨ ਹਜੇ ਇਸਨੇ ਆਰਾਮ ਨਾਲ ਲੈ ਵੀ ਜਾਣੇ ਨੇ। ਤੇ ਭਾਜੀ ਕਿੰਨੇ ਕੁ ਮਿਲਕ ਦੀ ਆਸ ਕੀਤੀ ਜਾਂਦੀ, ਕਿੰਨੀ ਕੁ ਕਪੈਸਿਟੀ ਵਾਲੀ ਇਹ ਵਹਿੜ ਹੈਗੀ ਆ?
ਇਹ ਤਾਂ ਅਠਾਰਾਂ ਤੋਂ ਲੈ ਕੇ ਵੀਹ ਇੱਕੀ ਤੱਕ ਦੇਊਗੀ ਇਹ ਤਾਂ।
ਠੀਕ ਹੈ ਜੀ। ਅੱਗੇ ਆਪਾਂ ਨੂੰ ਜਿੱਥੋਂ ਆਈ ਹੈ ਮਤਲਬ ਵੀ ਦੱਸਿਆ ਗਿਆ ਵੀ ਦੁੱਧ। ਠੀਕ ਹੈ, ਠੀਕ ਹੈ ਜੀ।
ਇਹਨਾਂ ਅੱਗੇ ਵੀ ਦਿੰਦੀ।
ਸੋ ਕਿਸਾਨ ਵੀਰੋ, ਅਠਾਰਾਂ ਤੋਂ ਇੱਕੀ ਲੀਟਰ ਤੱਕ ਦੀ ਕਪੈਸਿਟੀ ਆਪਾਂ ਮੰਨ ਸਕਦੇ ਹਾਂ ਇਸ ਵਹਿੜ ਦੀ ਹੈਗੀ ਆ। ਦੂਜੇ ਸੂਬੇ ਦੀ ਸੈਕਿੰਡ ਲੈਕਟੇਸ਼ਨ ਦੀ ਰਹੀ ਹੈਗੀ ਆ, ਐਤਕੀ ਤੀਜਾ ਸੂਆ ਸੂਣ ਜਾ ਰਹੀ ਆ। ਭਾ ਭਾਜੀ ਉਹਨਾਂ ਦੱਸਿਆ ਵੀ ਘੱਟੋ ਘੱਟ ਵੀ ਅਠਾਰਾਂ ਤੋਂ ਇੱਕੀ ਲੀਟਰ ਦੀ ਮਿਲਕ ਦੀ ਕਪੈਸਿਟੀ ਰਵੇਗੀ। ਬਾਕੀ ਦੋਸਤੋ ਤੁਹਾਨੂੰ ਕਿੰਨੀ ਕੁ ਬਣੀ ਥਣੀ ਹੈਗੀ ਉਹ ਵੀ ਜ਼ਰੂਰ ਦਿਖਾਵਾਂਗੇ। ਸੋ ਭਾਜੀ ਬਾਕੀ ਹੈ ਠੰਡੀ ਸੀਲ ਆ, ਕਿਸੇ ਘਰ ਰੱਖਣੀ ਹੋਵੇ ਵੀਰ ਨੇ ਤੇ ਬਿਲਕੁਲ ਠੀਕ ਹੈ।
ਬਿਲਕੁਲ ਠੰਡੀ ਆ, ਹੱਥ ਨਾਲ ਉਹ ਥਣਾ ਦੇ ਜਿੱਥੋਂ ਮਰਜ਼ੀ ਬੈਠੇ ਰਹੋ ਖਾਲੀ।
ਠੀਕ ਹੈ ਜੀ।
ਠੀਕ ਹੈ। ਸੋ ਕਿਸਾਨ ਵੀਰੋ, ਮੁੱਠੀ ਭਰ ਥਣ ਆ, ਥਣ ਬਹੁਤ ਵਧੀਆ ਚੰਗੀ ਸ਼ੇਪ ਦਾ, ਕੋਈ ਛੋਟਾ ਜਿਹਾ ਥਣ ਨਹੀਂ ਗਾ, ਵਧੀਆ ਮੁੱਠੀ ਭਰ ਥਣ ਆ। ਬਾਕੀ ਜਿਹੜੇ ਮੇਰੇ ਵੀਰ ਨੇ ਘਰੇ ਰੱਖਣੀ ਆ, ਉਹਦੇ ਲਈ ਬਹੁਤ ਵਧੀਆ ਚੰਗੀ ਲਾਹੇਵੰਦ ਹੈਗੀ ਦੋਸਤੋ ਜਰਸੀ ਵਹਿੜ। ਅੱਗੇ ਗਰਮੀ ਦਾ ਸੀਜ਼ਨ ਜਿੱਦਾਂ ਆ ਰਿਹਾ, ਕਾਫੀ ਵਧੀਆ ਚੰਗੀ, ਬਿਲਕੁਲ ਗਰਮੀ ਨਾ ਮਨਾਉਣ ਵਾਲੀ ਇਹ ਵਹਿੜ ਹੈਗੀ ਆ। ਸੋ ਬਾਕੀ ਭਾਜੀ ਇਹਦਾ ਮੁੱਲ ਆਪਾਂ ਨੂੰ ਜ਼ਰੂਰ ਦੱਸੀਏ ਵੀ ਮੁੱਲ ਆਪਾਂ ਕੀ ਡਿਮਾਂਡ ਕੀ ਕਰ ਰਹੇ ਹਾਂ ਅੱਜ ਦੇ ਟਾਈਮ।
ਮੁੱਲ ਇਹਦਾ ਸੰਤਾਲੀ ਹਜ਼ਾਰ ਰੁਪਏ।
ਠੀਕ ਹੈ ਜੀ, ਸੰਤਾਲੀ ਹਜ਼ਾਰ ਕੋਈ ਫਿਕਸ ਨਹੀਂ ਰੇਟ, ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਏਗਾ ਵਿੱਚ।
ਥੋੜਾ ਹੋਊਗਾ, ਥੋੜਾ ਬਹੁਤਾ ਮਾਰ।
ਠੀਕ ਆ। ਸੋ ਕਿਸਾਨ ਵੀਰੋ, ਸੰਤਾਲੀ ਹਜ਼ਾਰ ਰੁਪਈਏ ਦੀ ਜਿਹੜੀ ਬਾਈ ਹੋਰਾਂ ਇਸ ਦੀ ਡਿਮਾਂਡ ਕੀਤੀ ਆ। ਬਾਕੀ ਮੌਕੇ 'ਤੇ ਜਦੋਂ ਤੁਸੀਂ ਆਓਗੇ ਇੱਥੇ ਆਪਦੀ ਜਿਹੜੀ ਨਰਕ ਫਰਕ ਕਰਿਓ ਜ਼ਰੂਰ, ਮੌਕੇ 'ਤੇ ਤਸੱਲੀ ਤੋਂ ਬਾਅਦ ਜਿਹੜਾ ਰੇਟ ਤੁਸੀਂ ਆਪਦੇ ਹਿਸਾਬ ਨਾਲ ਲਗਾ ਸਕਦੇ ਹੋ। ਬਾਕੀ ਡਿਮਾਂਡ ਜਿਹੜੀ ਆ ਸੰਤਾਲੀ ਹਜ਼ਾਰ ਦੀ ਹੈਗੀ ਆ। ਅਡਰ ਦੀ ਤੁਹਾਨੂੰ ਜ਼ਰੂਰ ਦਿਖਾਉਣੇ ਆ ਜੀ ਨੇੜੇ ਤੋਂ ਵੀ, ਆਪਾਂ ਤੋਰ ਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਜੇ ਨੌ ਦਿਨ ਦਾ ਜਿਹੜਾ ਸਮਾਂ ਹਜੇ ਪਿਆ ਹੈ ਕਿਸਾਨ ਵੀਰੋ, ਨੌ ਦਿਨ ਹਜੇ ਤਕਰੀਬਨ ਇਸ ਨੇ ਲੈ ਜਾਣੇ ਨੇ। ਬਾਕੀ ਥਣਾਂ ਦੀ ਬਹੁਤ ਵਧੀਆ ਚੰਗੀ ਹੈਗੀ ਆ, ਜਿੱਥੋਂ ਤੱਕ ਮੈਨੂੰ ਨਜ਼ਰ ਆ ਰਿਹਾ ਜੀ, ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਗਲੇ ਥਣਾਂ ਦਾ ਸਾਈਜ਼ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਮਗਰਲੇ ਥਣਾਂ ਦਾ ਵੀ ਤੁਸੀਂ ਸਾਈਜ਼ ਵੇਖ ਸਕਦੇ ਹੋ। ਬਿਲਕੁਲ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਤੁਸੀਂ ਦੂਰੋਂ ਦੁਰਾਡਿਓਂ ਆਉਣਾ, ਹਜੇ ਲੇਵਾ ਤਕਰੀਬਨ ਹੋਰ ਬਣਾਉਣਾ, ਨੌ ਦਿਨ ਦਾ ਸਮਾਂ ਹਜੇ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ ਪਿਆ ਹੈਗਾ। ਠੀਕ ਹੈ ਭਾਜੀ ਸੁਖਦੇਵ ਜੀ, ਇਹਨੂੰ ਆਪਾਂ ਜ਼ਰੂਰ ਖੋਲ੍ਹ ਕੇ ਨਾ ਤੋਰ ਕੇ ਵਿਖਾ ਦਈਏ ਇੱਧਰ। ਬਾਕੀ ਕਿਸਾਨ ਵੀਰੋ, ਅਡਰ ਦੀ ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਦੀ ਅਡਰ ਦੀ ਕੁਆਲਿਟੀ ਹੈਗੀ ਆ, ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਹੋ। ਹਜੇ ਨੌ ਦਿਨ ਦੇ ਸਮੇਂ ਦੇ ਦੌਰਾਨ ਹਜੇ ਲੇਵਾ ਇਸ ਨੇ ਹੋਰ ਭਰ ਕੇ ਤਿਆਰ ਕਰ ਲੈਣਾ ਹੈ। ਠੀਕ ਹੈ ਜੀ, ਮੋੜ ਦਈਏ ਭਾਜੀ। ਵਿਰਲਾ ਵੁਰਲਾ ਕਿਸਾਨ ਵੀਰੋ ਬਹੁਤ ਵਧੀਆ ਨੇ, ਚੰਗੀਆਂ ਵਿਰਲਾਂ ਨੇ। ਬਾਕੀ ਮੈਟਰ ਕਰਦੀ ਆ ਥਣਾਂ ਦੀ ਲੰਬਾਈ, ਅਡਰ ਦੀ ਕਿੰਨੀ ਕੁ ਸਾਫ਼ ਆ ਚੀਜ਼, ਉਹ ਤੁਹਾਨੂੰ ਆਪਾਂ ਜਿੰਨੀ ਹੋ ਸਕਦਾ ਜ਼ਰੂਰ ਦਿਖਾ ਰਹੇ ਹਾਂ। ਕਾਫੀ ਸੋਹਣੀ ਜਰਸੀ ਵੈੜ, ਇੱਕ ਨੰਬਰ ਬਿਲਕੁਲ ਸ਼ੁੱਧ ਵੈੜ ਹੈਗੀ ਕਿਸਾਨ ਵੀਰੋ। ਬਾਕੀ ਸੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ 'ਤੇ ਜਦੋਂ ਤੁਸੀਂ ਆਓਗੇ ਮਾਣ ਤਾਣ ਕੀਤਾ ਜਾਵੇਗਾ ਹਰ ਇੱਕ ਪਸ਼ੂ ਦੇ ਵਿੱਚੋਂ। ਠੀਕ ਹੈ ਜੀ। ਸੋ ਭਾਜੀ ਆਪਾਂ ਦੂਜੇ ਨੰਬਰ 'ਤੇ ਆਪਣੇ ਕੋਲ ਝੋਟੀ ਆ ਗਈ ਹੈ ਜੀ।
ਹਾਂਜੀ,
ਠੀਕ ਆ, ਇਹਦੀ ਆਪਣੀ ਡਿਟੇਲ ਦੱਸੀਏ ਭਾਜੀ, ਆਪਣੇ ਕੋਲ ਸੂਈ ਆ ਅਤੇ ਅੱਜ ਕਿੰਨੇ ਕੁ ਦਿਨਾਂ ਦੀ ਸੂਈ ਆ ਜੀ ਤਕਰੀਬਨ?
ਆਪਣੇ ਕੋਲ ਸੂਈ ਹੈ, ਅੱਜ ਚੌਥਾ ਦਿਨ ਹੈ।
ਠੀਕ ਆ। ਸੋ ਕਿਸਾਨ ਵੀਰੋ, ਚਾਰ ਦਿਨ ਹੋ ਗਏ, ਅੱਜ ਚੌਥਾ ਦਿਨ ਆ। ਨਾੜੂ ਬੱਚੇ ਦੇ ਨਾਲ ਤੁਸੀਂ ਵੇਖ ਸਕਦੇ ਹੋ, ਮਗਰ ਕੱਟੀ ਆ, ਜ਼ਰੂਰ ਨੋਟ ਕਰ ਸਕਦੇ ਹੋ। ਅੱਜ ਚੌਥਾ ਦਿਨ ਹੋ ਗਿਆ ਦੋਸਤੋ ਸੂਈ ਨੂੰ। ਝੋਟੀ ਪਹਿਲਾਂ ਆਪਾਂ ਤੁਹਾਨੂੰ ਮੂੰਹ ਮੱਥਾ ਜ਼ਰੂਰ ਦਿਖਾ ਦਿੰਦੇ ਹਾਂ, ਬਾਕੀ ਗੱਲ ਆਪਾਂ ਭਾਜੀ ਤੋਂ ਜ਼ਰੂਰ ਬਾਅਦ ਚ ਪੁੱਛ ਲੈਂਦੇ ਹਾਂ। ਸਿੰਗੀ ਸੁੰਗੀ ਤੁਸੀਂ ਵੇਖ ਸਕਦੇ ਹੋ ਦੋਸਤੋ, ਰਿੰਗ ਸਿੰਗ ਆ, ਬਿਲਕੁਲ ਛੋਟੀ ਬੂਥੀ ਇਸ ਝੋਟੀ ਦੀ, ਸਿੰਗ ਸੁੰਗ ਦੀ ਬਣਤਰ ਕਾਫੀ ਜ਼ਿਆਦਾ ਸੋਹਣੀ ਆ। ਮੱਥੇ 'ਚ ਕੁਝ ਕੁ ਵਾਲ ਚਿੱਟੇ ਨੇ, ਮੈਂ ਇਹਨੂੰ ਮੋਹਰਾ ਨਹੀਂ ਕਹਿੰਦਾ, ਬਾਕੀ ਮੋਹਰਾ ਦਾ ਮੈਂ ਕ੍ਰੋਸ ਕਹਿ ਸਕਦਾ ਵੀ ਮੋਹਰਾ ਦਾ ਕ੍ਰੋਸ ਆ। ਪੂਛ ਦੇ ਪਿੱਛੇ ਵਾਲ ਤੁਸੀਂ ਜਿਹੜੇ ਆ ਇੱਕ ਤੋਂ ਡੇਢ ਗਿੱਠ ਸੌਰੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਾਕੀ ਅਡਰ ਦੀ ਕੁਆਲਿਟੀ ਕਿਸਾਨ ਵੀਰੋ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਜ਼ਰੂਰ ਪੁੱਛ ਕੇ ਦੱਸਦੇ ਹਾਂ ਵੀ ਕਿੰਨੀ ਕੁ ਮਿਲਕ ਵਾਲੀ ਇਹ ਝੋਟੀ ਹੈਗੀ ਆ। ਸੋ ਭਾਜੀ ਦੂਜਾ ਸੂਆ ਦੱਸਿਆ ਜੀ, ਠੀਕ ਆ, ਤੇ ਬੌਲੇ ਵਿੱਚ ਫਿਰ ਦੁੱਧ ਹੋਵੇਗਾ ਤੇ ਕਿੰਨਾ ਤਿਆਰ ਹੈ ਜੀ?
ਹਾਂਜੀ ਜੀ। ਹੁਣ ਬਾਰਾਂ ਕਿਲੋ ਦੁੱਧ ਆ ਚੌਥੇ ਦਿਨ ਦੀ ਸੂਈ ਥੱਲੇ, ਜਿਸ ਤਰ੍ਹਾਂ ਕਿ ਰਾਤ ਰਹਿ ਕੇ ਬੰਦਾ ਮੇਰੇ ਕੋਲ ਤੋਲ ਸਕਦਾ ਹੈ।
ਠੀਕ ਹੈ, ਦੋ ਟਾਈਮ ਦੀ ਤਸੱਲੀ ਆਪਦਾ ਆਵੇ ਘਰੇ ਤੇ ਕਰ ਸਕਦਾ।
ਹਾਂ ਤਸੱਲੀ, ਹਾਂਜੀ ਹਾਂਜੀ, ਸੋਲਾਂ ਕਿਲੋ ਦੀ ਆਸ ਵੀ ਦੇਊਗੀ।
ਠੀਕ ਆ, ਠੀਕ ਆ ਜੀ। ਸੋ ਕਿਸਾਨ ਵੀਰੋ, ਸਰ ਹੁਣਾਂ ਨੇ ਜਿੱਦਾਂ ਦੱਸ ਹੀ ਦਿੱਤਾ, ਮਤਲਬ ਕਿ ਦੋ ਟਾਈਮ ਦੀ ਚੁਆਈ ਤੁਸੀਂ ਖੁਦ ਕਰਨੀ ਹੈ, ਤਸੱਲੀ ਤੁਹਾਡੀ ਆਪਣੀ ਹੈ ਜੀ।
ਚਵਾਈ ਚ ਇੱਕ ਨੰਬਰ ਹੈ ਪੋਲੀ
ਚੁਆਈ ਬਿਲਕੁਲ ਇੱਕ ਨੰਬਰ ਪਾਸ ਆ, ਚਾਰੇ ਥਣਾਂ ਦਾ ਹਵਾਨੇ ਦੀ ਬਣਤਰ ਜਿਹੜੀ ਆ ਬਿਲਕੁਲ।
ਤੇ ਠੰਡੀ ਬੜੀ ਹੈ।
ਕਿਸਾਨ ਵੀਰੋ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਸਾਰੇ ਥਣਾਂ ਦੀ ਧਾਰ ਇੱਕੋ ਜਿਹੀ ਹੈਗੀ ਆ, ਮੋਟੀ ਧਾਰ ਆ, ਕੋਈ ਕਿਸੇ 'ਚ ਭੂਰ ਛੱਟਾ ਨਹੀਂ, ਇੱਕ ਨੰਬਰ ਪਾਸ ਦੋਸਤੋ। ਬਾਕੀ ਹਵਾਨੇ ਦੀ ਜਿਹੜੀ ਬਣਤਰ ਆ ਉਹ ਮੇਰੇ ਵੀਰ ਜਿਹੜੇ ਚੰਗੇ ਪਾਰਖੂ ਨੇ ਉਹ ਜ਼ਰੂਰ ਕਰ ਸਕਦੇ ਨੇ ਪਰਖ, ਕਿਉਂਕਿ ਵਧੀਆ ਚੰਗੇ ਹਵਾਨੇ ਵਾਲੀ ਆ। ਡਬਲ ਹਵਾਨਾ ਇਹਨੂੰ ਗਿਣੀਦਾ ਵੀ ਘੱਟੋ ਘੱਟ ਵੀ ਚੌਦਾਂ ਪੰਦਰਾਂ ਤੋਂ ਲੀਟਰ ਪਾਰ ਦੁੱਧ ਦੋਸਤੋ ਜਿਹੜੇ ਪਸ਼ੂ ਦਿੰਦੇ ਨੇ ਉਹਨਾਂ ਦੇ ਹਵਾਨੇ ਕੁਛ ਇਸ ਤਰ੍ਹਾਂ ਦੇ ਮਿਲਦੇ ਹਨ ਮੱਝਾਂ ਦੇ ਵਿੱਚ, ਝੋਟੀਆਂ ਦੇ ਵਿੱਚ। ਸੋ ਭਾਜੀ ਬੌਲਾ ਤਾਂ ਤੁਸੀਂ ਦੱਸ ਦਿੱਤਾ ਵੀ ਬੌਲਾ ਕਿੰਨਾ ਕੁ ਤਿਆਰ ਦੱਸਿਆ, ਬਾਰਾਂ ਲੀਟਰ ਜੀ।
ਬਾਰਾਂ ਲੀਟਰ ਹੁਣ ਤਿਆਰ ਆ ਤੇ ਅਜੇ ਤਾਂ ਗਿਆਰਾਂ ਵਜੇ ਹੈ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ ਗਿਆਰਾਂ ਵਜੇ ਦਾ ਟਾਈਮ ਹੋਇਆ ਅਜੇ, ਇੱਕ ਵਾਰੀ ਆਪਾਂ ਵੀਡੀਓ ਬਣਾ ਰਹੇ ਹਾਂ।
ਸਾਢੇ ਗਿਆਰਾਂ ਵਜੇ।
ਹਾਂਜੀ, ਸਾਢੇ ਗਿਆਰਾਂ ਦਾ ਟਾਈਮ ਆ ਅਤੇ ਉਹ ਜ਼ਰੂਰ ਤੁਸੀਂ ਵੇਖ ਸਕਦੇ ਹੋ, ਸਾਢੇ ਗਿਆਰਾਂ ਦਾ ਟਾਈਮ ਆ, ਕਿਉਂਕਿ ਬਣ ਥਣ ਕੇ ਜਿਹੜਾ ਲੇਵਾ ਭਰਨਾ ਦੋਸਤੋ ਸ਼ਾਮ ਦੇ ਟਾਈਮ ਬਿਲਕੁਲ ਜਿਹੜਾ ਲੇਵਾ ਭਰ ਲੈਣਾ ਹੁੰਦਾ ਪਸ਼ੂ ਨੇ। ਗਿਆਰਾਂ ਸੈਂਤੀ ਦੋਸਤੋ ਹਜੇ ਏ ਐਮ ਟਾਈਮ ਹੈਗਾ, ਸਵੇਰ ਦਾ ਟਾਈਮ ਹੈਗਾ। ਸੋ ਭਾਜੀ ਇੱਕ ਆਪਣੇ ਵੀਰਾਂ ਨੂੰ ਦੱਸੀਏ ਵੀ ਇਹਦੀ ਡਿਮਾਂਡ ਕੀ ਆਪਾਂ ਕਰਦੇ ਪਏ।
ਇਹਦਾ ਪਚਾਨਵੇਂ ਹਜ਼ਾਰ ਰੁਪਏ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਕਿਸਾਨ ਵੀਰੋ ਭਾਜੀ ਹੁਣ ਇਸ ਦੀ ਜਿਹੜੀ ਮੰਗ ਕੀਤੀ ਆ, ਡਿਮਾਂਡ ਕੀਤੀ ਆ। ਬਾਕੀ ਆਪਾਂ ਜੀ ਖੁੱਲ੍ਹ ਕੇ ਉਹ ਨਹੀਂ, ਖੋਲ੍ਹ ਕੇ ਮੈਂ ਮਾਨਤਾਨ ਵੀ ਹੋ ਜਾਏਗਾ ਜੀ, ਹੋ ਜਾਏਗਾ ਮੌਕੇ 'ਤੇ, ਹੈ ਨਾ ਜੀ, ਕਿਉਂਕਿ ਕਿਸੇ ਵੀਰ ਨੇ ਦੂਰੋਂ ਦੁਰਾਡੇ ਆਉਣਾ, ਕੋਈ ਫਿਕਸ ਰੇਟ ਨਹੀਂ ਹੈ ਹੁੰਦੇਗੇ, ਮਾਨਤਾਨ ਹੋ ਜਾਏਗਾ।
ਅੱਛਾ ਹੋ ਜੂਗਾ ਤੇ ਹਾਂਜੀ ਹਾਂਜੀ ਹੋ ਜੂਗਾ, ਮਾਨਤਾਨ ਹੋ ਜੂਗਾ। ਕੋਈ ਇਹਨੂੰ ਬੱਚੇ ਦੀ ਵੀ ਲੋੜ ਨਹੀਂ, ਭਾਵੇਂ ਇਸ ਤਰ੍ਹਾਂ ਹੀ ਚੋਲੇ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਠੰਡੀ ਆ ਦੋਸਤੋ, ਠੰਡੀ ਆ।
ਹਾਂਜੀ, ਇਹਦੀ ਠੰਡੀ।
ਬਾਕੀ ਇੱਕ ਵਾਰੀ ਭਾਜੀ ਨੂੰ ਆਪਾਂ ਨਾ ਖੋਲ੍ਹ ਕੇ ਵੀ ਤੋਰ ਹੀ ਲਈਏ। ਬਾਕੀ ਕਿਸਾਨ ਵੀਰੋ ਜਿਹੜੀ ਹਾਈਟ ਦੀ ਗੱਲ ਕਰੀਏ, ਹਾਈਟ ਵੀ ਚੰਗੀ ਸੋਹਣੀ ਹਾਈਟ ਹੈਗੀ ਆ, ਤਕਰੀਬਨ ਮੰਨ ਕੇ ਚੱਲੋ ਤੇ ਮੈਂ ਐਸਟੀਮੇਟ ਨਾਲ ਆਪਾਂ ਕਹਿ ਸਕਦੇ ਹਾਂ ਵੀ ਬਿਲਕੁਲ ਚੰਗੀਆਂ ਮੱਝਾਂ ਜਿਹੜੀਆਂ ਉੱਚੀਆਂ ਮੱਝਾਂ ਦੇ ਵਿੱਚ ਦੋਸਤੋ ਇਹ ਝੋਟੀ ਪੈਂਦੀ ਹੈਗੀ ਹੈ। ਲੰਬਾਈ ਵੀ, ਵੇਲ ਵੀ ਜ਼ਿਆਦਾ ਸੋਹਣੀ ਹੈਗੀ ਆ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ ਵੀ। ਹਾਂਜੀ, ਠੀਕ ਹੈ ਜੀ, ਕਮਾਲ ਗਈ ਜੀ।
ਬਾਕੀ ਬਰਾਬਰ ਤਾਂ ਕਿਸਾਨ ਵੀਰੋ ਜਿਹੜੀ ਥਣਾਂ ਦੀ ਆ ਵਧੀਆ ਹੈਗੀ, ਬਿਲਕੁਲ ਬਰਾਬਰ ਥਣ ਐਨ। ਤੁਸੀਂ ਵੀਡੀਓ ਵਿੱਚ ਵੀ ਤਸੱਲੀ ਕਰ ਸਕਦੇ ਹੋ, ਬਾਕੀ ਮੌਕੇ 'ਤੇ ਵੀ ਤੁਸੀਂ ਪਹੁੰਚ ਕੇ ਫਰਜ਼ ਤੁਹਾਡਾ ਬਣਦਾ ਤਸੱਲੀ ਕਰਨ ਦਾ। ਸਾਡਾ ਕੰਮ ਜਿਹੜਾ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪਸ਼ੂ ਦਿਖਾਉਣ ਤੱਕ ਸਾਡਾ ਮਤਲਬ ਹੁੰਦਾ। ਬਾਕੀ ਜਿੱਥੋਂ ਤੱਕ ਸਾਡੀ ਪੁੱਛ ਪੜਤਾਲ ਦੀ ਗੱਲ ਬਣਦੀ ਹੈ, ਅਸੀਂ ਆਪਦੇ ਬੇਸ 'ਤੇ ਵੀ ਪਹਿਲਾਂ ਪੂਰੀ ਕਰਕੇ ਫਿਰ ਵੀਡੀਓ ਅਸੀਂ ਬਣਾਈ ਦੀ ਹੈ ਜ਼ਰੂਰ, ਪਰ ਤੁਸੀਂ ਖਰੀਦਣ ਵੇਲੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਦੋ ਟਾਈਮ ਦੀ ਤਿੰਨ ਡੰਗ ਦੀ ਚੁਆਈ ਦੋਸਤੋ ਤੁਸੀਂ ਆਪ ਕਰਕੇ ਪਾਸ ਕਰਨਾ ਹੁੰਦਾ ਪਸ਼ੂ ਨੂੰ। ਠੀਕ ਹੈ ਜੀ, ਠੀਕ ਹੈ ਭਾਜੀ। ਤੀਜੇ ਨੰਬਰ 'ਤੇ ਭਾਜੀ ਆਪਣੇ ਕੋਲ ਜਿਹੜਾ ਇੱਕ ਹੋਰ ਐਨੀਮਲ ਖੜਾ ਹੈ, ਉਹ ਨੀਲੀ ਰਾਵੀ ਦੇ ਵਿੱਚ ਇਹ ਕੱਟਾ ਹੈਗਾ।
ਹਾਂਜੀ।
ਠੀਕ ਆ। ਅਤੇ ਭਾਜੀ ਇਹਦੀ ਵੀ ਆਪਾਂ ਨੂੰ ਏਜ ਦੱਸ ਦਿਓ ਵੀ ਕਿੰਨੀ ਕੁ ਏਜ ਹੈਗੀ ਇਸ ਮਾਲੀ ਦੀ।
ਇਹ ਦੋਂਦਾ ਜੀ, ਦੋਂਦੇ ਦੰਦ ਭੰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਭਾਜੀ ਮਤਲਬ ਵੀ ਇਹ ਰੇਹੜੀ 'ਤੇ ਵੀ ਲੱਗਾ ਹੈ।
ਹਾਂ, ਰੇਹੜੀ ਤੇ ਫੁੱਲ ਲੱਗਾ ਜੀ।
ਸਭ ਤੋਂ ਵਧੀਆ ਗੱਲ ਵੀ ਰੇਹੜੀ 'ਤੇ ਲੱਗਾ, ਬਹੁਤ ਕਿਸਾਨ ਵੀਰਾਂ ਦੇ ਫੋਨ ਵੀ ਆਉਂਦੇ ਨੇ।
ਹਾਂਜੀ, ਸਤਾਰਾਂ ਕੁ ਬੰਦਾ ਅਠਾਰਾਂ ਹੀ ਰੋਜ਼ ਲੱਦ ਕੇ ਲਿਆਉਂਦੇ ਸਟਾਲਾ ਜੀ।
ਠੀਕ ਹੈ ਜੀ। ਬਾਕੀ ਮਾਲੀ ਵੀ ਕਾਫੀ ਕੋਈ ਲਿੱਸਾ ਲਾਵਾ, ਮਾਲੀ ਬਹੁਤ ਵਧੀਆ ਰਾਜੀ ਆ। ਹਾਈਟ ਵੀ ਤਕਰੀਬਨ ਦੋਂਦੇ ਦੇ ਹਿਸਾਬ ਨਾਲ ਦੇਖੀਏ ਤਾਂ ਹਾਈਟ ਵੀ ਚੰਗੀ ਹੈ ਜੀ। ਠੀਕ ਆ। ਤਾਂ ਭਾਜੀ ਇੱਕ ਹੋਰ ਗੱਲ ਹੈ ਵੀ ਮੱਝਾਂ ਮੁੱਝਾਂ ਵੀ ਕੋਈ ਝੋਟੀਆਂ ਮੱਝਾਂ ਕੋਈ ਕ੍ਰੋਸ ਕਰਦਾ ਹੋਵੇ ਜਾਂ ਨਹੀਂ ਕਰਦਾ ਹਜੇ?
ਨਹੀਂ, ਅਜੇ ਨਹੀਂ ਕਰਦਾ। ਹਾਂਜੀ,
ਠੀਕ, ਹਜੇ ਛੱਡਿਆ ਹੀ ਨਹੀਂ ਆਪਾਂ ਮਤਲਬ ਕਿ।
ਨਾ ਛੱਡਿਆ ਹੀ ਆ ਤੇ ਨਾ ਇਹਨੂੰ ਕੋਈ ਖਿਆਲ ਹੀ।
ਠੀਕ ਹੈ, ਬਿਲਕੁਲ ਬਿਲਕੁਲ। ਸੋ ਕਿਸਾਨ ਵੀਰੋ ਬਾਕੀ ਆ ਵੇਖ ਸਕਦੇ ਹੋ, ਨਿਸ਼ਾਨੀਆਂ ਵਾਈਜ਼ ਵੀ ਵੇਖ ਸਕਦੇ ਹੋ ਤੁਸੀਂ, ਨੀਲੀ ਰਾਵੀ ਦੀ ਆ ਬਣਤਰ ਵੀ ਜ਼ਰੂਰ ਨੋਟ ਕਰ ਸਕਦੇ ਹੋ। ਮਾਲੀ ਚੰਗਾ ਹੈਗਾ। ਬਾਕੀ ਧੁੰਨ ਤੁਸੀਂ ਵੇਖ ਸਕਦੇ ਹੋ, ਚਾਰੇ ਪੈਰਾਂ 'ਤੇ ਨਿਸ਼ਾਨ ਦੋਸਤੋ। ਬਾਕੀ ਮਾਰਕਿੰਗ ਜਿੰਨੀ ਹੈਗੀ ਆ ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਕੁੰਡਾ ਸਿੰਗ ਆ ਦੋਸਤੋ, ਕੁੰਡਾ ਸਿੰਗ ਬਿਲਕੁਲ ਇਹਨੇ ਮੋੜਿਆ ਹੋਇਆ ਵੇਖ ਸਕਦੇ ਹੋ ਤੁਸੀਂ। ਅੱਖਾਂ ਬਿੱਲੀਆਂ, ਨੀਲੀਆਂ ਅੱਖਾਂ, ਉਹ ਵੀ ਜ਼ਰੂਰ ਨੋਟ ਕਰ ਸਕਦੇ ਹੋ। ਸੋ ਭਾਜੀ ਕਿੰਨੀ ਕੁ ਮਿਲਕ ਵਾਲੀ ਮੱਝ ਦਾ ਇਹ ਬੱਚਾ ਹੈਗਾ ਆਪਣੇ ਕੋਲ?
ਇਹ ਪੰਦਰਾਂ ਸੋਲਾਂ ਕਿਲੋ ਵਾਲੀ ਦਾ।
ਆਪਣੀ ਘਰ ਦੀ ਮੱਝ ਸੀ ਉਹ?
ਨਹੀਂ, ਲਿਆ ਆਪਾਂ ਉਹਨਾਂ ਕੋਲ ਹੈਗੀ ਮੱਝ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਸੋ ਮੱਝ ਅੱਗੇ ਆਪਾਂ ਸੇਲ ਕਰਤੀ ਸੀ ਇਹਦੀ ਮਾਂ।
ਹਾਂਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ ਪੰਦਰਾਂ ਸੋਲਾਂ ਲੀਟਰ ਦੀ ਜਿੱਦਾਂ ਭਾਜੀ ਹੁਣਾਂ ਦੱਸਿਆ ਵੀ ਇਹ ਜਿਹੜੀ ਮਦਰ ਇਸ ਦੀ ਪੰਦਰਾਂ ਸੋਲਾਂ ਲੀਟਰ 'ਤੇ ਰਹੀ ਆ। ਬਾਕੀ ਚੰਗਾ ਮਾਲੀ ਆਉਣ ਵਾਲੇ ਸਮੇਂ ਦੇ ਵਿੱਚ ਦੇ ਤੁਸੀਂ ਕ੍ਰੋਸਿੰਗ ਵੀ ਕਰਾਉਂਦੇ ਹੋ ਅਤੇ ਚੰਗੇ ਅੱਗੇ ਬੱਚੇ ਵੀ ਪਾਊਗਾ, ਜਿੱਥੋਂ ਤੱਕ ਸੰਭਾਵਨਾ ਹੈਗੀ ਆ। ਬਾਕੀ ਅੱਗੇ ਮਿਲਕ ਲਾਈਨ 'ਤੇ ਵੀ ਚੰਗਾ ਵਧੀਆ ਅਸਰ ਵੇਖਣ ਦੇ ਵਿੱਚ ਤੁਹਾਨੂੰ ਨਜ਼ਰ ਆਵੇਗਾ। ਠੀਕ ਆ। ਅਤੇ ਭਾਜੀ ਇਹਦਾ ਮੁੱਲ ਵੀ ਆਪਾਂ ਕੀ ਕਰਦੇ ਹਾਂ ਜੀ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ।
ਠੀਕ ਹੈ ਜੀ, ਪੈਂਤੀ ਹਜ਼ਾਰ ਕਿਸਾਨ ਵੀਰੋ ਜਿਹੜਾ ਇਸ ਦਾ ਭਾਜੀ ਹੁਣਾਂ ਜਿਹੜਾ ਮੁੱਲ ਕੀਤਾ। ਬਾਕੀ ਮੌਕੇ 'ਤੇ ਹਰ ਇੱਕ ਪਸ਼ੂ ਦੇ ਵਿੱਚੋਂ ਆਪਾਂ ਜਿੱਥੇ ਵੀ ਵੀਡੀਓ ਬਣਾਈ ਦੀ ਆ ਜ਼ਰੂਰ ਦੱਸਦੇ ਹਾਂ ਵੀ ਕੋਈ ਫਿਕਸ ਪ੍ਰਾਈਜ਼ ਨਹੀਂ ਹੁੰਦਾ ਗਾ। ਮਾਲਕ ਨੇ ਆਪਣਾ ਜਿਹੜਾ ਮੁੱਲ ਜ਼ਰੂਰ ਡਿਮਾਂਡ ਕਰਨੀ ਹੁੰਦੀ ਹੈ। ਬਾਕੀ ਤੁਸੀਂ ਖਰੀਦਦਾਰ ਹੋ, ਜਿਹੜੇ ਵੀਰ ਵੀਰ ਨੇ ਖਰੀਦਣੀ ਹੋਵੇ ਚੀਜ਼, ਉਹ ਤੁਸੀਂ ਜਿਹੜਾ ਮੌਕੇ 'ਤੇ ਆਪਦਾ ਤਾਲਮੇਲ ਜ਼ਰੂਰ ਮਾਲਕ ਦੇ ਨਾਲ ਤੁਸੀਂ ਆਪਦਾ ਬਿਠਾ ਸਕਦੇ ਹੋ। ਠੀਕ ਆ।
ਬਾਕੀ ਕਿਸਾਨ ਵੀਰੋ, ਚੰਗੇ ਵਧੀਆ ਟੈਸਟੀਕਲ ਵੱਲੋਂ ਵੀ ਬਿਲਕੁਲ ਸਾਫ਼ ਹੈ ਇਹ ਮਾਲੀ। ਹਜੇ ਬਿਲਕੁਲ ਬੱਚੇ ਬੱਚੀ ਉਮਰ ਦੇ ਵਿੱਚ ਕਵਾਂਗੇ ਵੀ ਹਜੇ ਛੋਟੀ ਉਮਰ ਦੇ ਵਿੱਚ ਹੈਗਾ, ਦੋਂਦਾ ਹੈਗਾ ਮੂੰਹ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ, ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਦੂਰ ਬੈਠੇ ਜ਼ਰੂਰ ਨੋਟ ਕਰ ਸਕਦੇ ਹੋ। ਚੰਗੀ ਸੋਹਣੀ ਬਣਤਰ ਹੈਗੀ ਆ ਮਾਲੀ ਦੀ, ਬਿਲਕੁਲ ਸਟੇਟ ਟੈਸਟੀਕਲ ਦੋਸਤੋ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਬਿਲਕੁਲ ਸਟੇਟ ਟੈਸਟੀਕਲ ਹੈ ਇਸ ਝੋਟੇ ਦੇ। ਅਤੇ ਮੁੱਲ ਦੋਸਤੋ ਪੈਂਤੀ ਹਜ਼ਾਰ ਰੁਪਈਆ ਡਿਮਾਂਡ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਮਾਲੀ ਪਸੰਦ ਆਵੇ, ਕੱਟਾ ਪਸੰਦ ਆਵੇ, ਉਹ ਤੁਸੀਂ ਭਾਜੀ ਉਹਨਾਂ ਦੇ ਨੰਬਰ ਆਪਾਂ ਤੁਹਾਨੂੰ ਦੇ ਰਹੇ ਹਾਂ, ਉਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ। ਇਹ ਜਿਹੜਾ ਮਾਲੀ ਆ, ਕੱਟਾ ਅਤੇ ਹੋਰ ਜਿਹੜੇ ਤੁਹਾਨੂੰ ਪਸ਼ੂ ਵਿਖਾਏ ਨੇ, ਜ਼ਰੂਰ ਖਰੀਦ ਸਕਦੇ ਹੋ। ਸੋ ਭਾਜੀ ਸੁਖਦੇਵ ਜੀ, ਇੱਕ ਵਾਰੀ ਆਪਣੇ ਜਿਹੜੇ ਕੰਟੈਕਟ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਇੱਕ ਵਾਰੀ ਭਾਜੀ ਫਿਰ ਬੋਲ ਦਈਏ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ। ਸੋ ਕਿਸਾਨ ਵੀਰੋ, ਇਹ ਸਨ ਸਰ ਹੁਣਾਂ ਦੇ ਜਿਹੜੇ ਕੰਟੈਕਟ ਨੰਬਰ। ਤੁਸੀਂ ਕਿਸੇ ਟਾਈਮ ਵੀ ਸਰ ਹੁਣਾਂ ਨਾਲ ਬਾਤਚੀਤ ਕਰ ਸਕਦੇ ਹੋ। ਗੱਲਬਾਤ ਕਰਕੇ ਤੁਸੀਂ ਇਹਨਾਂ ਪਸ਼ੂਆਂ ਦੇ ਵਿੱਚੋਂ ਜਿਹੜਾ ਪਸ਼ੂ ਖਰੀਦਦਾ ਖਰੀਦਣਾ ਚਾਹੁੰਦੇ ਹੋ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।